ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ। ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ ਕਈ ਲੋਕਾਂ ਦੇ ਨਾਲ ਆਨਲਾਈਨ ਠੱਗੀ ਸੋਸ਼ਲ ਮੀਡੀਆ ਤੋਂ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਭਾਵੇਂ ਇਦਾਂ ਦੇ ਗਰੋਹਾਂ ਨੂੰ ਕਾਬੂ ਵੀ ਕੀਤਾ ਜਾਂਦਾ ਹੈ, ਪਰ ਕਈ ਲੋਕ ਅਜੇ ਵੀ ਸ਼ਾਤਰ ਦਿਮਾਗ ਦੇ ਨਾਲ ਲੋਕਾਂ ਨੂੰ ਠੱਗਦੇ ਰਹਿੰਦੇ ਨੇ। ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਤੋਂ। ਮੋਹਾਲੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਇੱਕ ਨੌਜਵਾਨ ਨੂੰ ਪੁਲਿਸ ਨੇ ਕਾਬੂ ਕੀਤਾ। ਜਦੋਂ ਉਸ ਦੇ ਕੋਲੋਂ ਰਿਮਾਂਡ ਦੌਰਾਨ ਖੁਲਾਸੇ ਹੋਏ ਨੇ, ਪਤਾ ਲੱਗਿਆ ਕਿ ਉਹ ਆਪਣੇ ਆਪ ਨੂੰ ਪੁਲਿਸ ਦਾ ਵੱਡਾ ਅਧਿਕਾਰੀ ਜਾਂ ਫਿਰ ਆਰਮੀ ਦਾ ਅਫਸਰ ਦੱਸ ਕੇ ਲੋਕਾਂ ਨੂੰ ਆਨਲਾਈਨ ਇਹ ਕਹਿ ਕੇ ਠੱਗਦਾ ਸੀ ਕਿ ਮੈਂ ਆਪਣੇ ਘਰ ਨੂੰ ਸ਼ਿਫਟ ਕਰ ਰਿਹਾ, ਘਰ ਦੇ ਜੋ ਸਮਾਨ ਹੈ ਉਹ ਮੈਂ ਵੇਚਣਾ ਹੈ, ਜਿਸ ਨੂੰ ਲੈ ਕੇ ਲੋਕਾਂ ਤੋਂ ਕਈ ਲੋਕਾਂ ਤੋਂ ਆਨਲਾਈਨ ਅਕਾਊਂਟ ਦੇ ਵਿੱਚ ਪੈਸੇ ਹੀ ਪਵਾਉਂਦਾ ਰਿਹਾ ਤੇ ਫਰਜ਼ੀ ਅਕਾਊਂਟ Facebook ਤੇ ਬਣਾਉਂਦਾ ਰਿਹਾ, ਜਿਸ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਮਿਲੀ। ਪੁਲਿਸ ਨੇ ਛਾਪੇਮਾਰੀ ਕਰਕੇ ਇਸ ਨੌਜਵਾਨ ਨੂੰ ਕਾਬੂ ਕੀਤਾ। ਦੱਸਿਆ ਜਾ ਰਿਹਾ ਕਿ ਨੌਜਵਾਨ ਪੜ੍ਹਿਆ ਲਿਖਿਆ ਹੈ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜਿਹੜਾ ਇਹ ਨੌਜਵਾਨ ਐਦਾਂ ਦੇ ਕ੍ਰਾਈਮ ਦੇ ਵਿੱਚ ਪੈ ਗਿਆ, ਜਿਸ ਨੂੰ ਲੈ ਕੇ ਕਈ ਲੋਕਾਂ ਦੇ ਨਾਲ ਹੁਣ ਤੱਕ ਠੱਗੀ ਕਰ ਚੁੱਕਾ ਹੈ। ਤੁਹਾਡੇ ਨਾਲ ਵੀ ਇਦਾਂ ਦੀ ਠੱਗੀ ਜ਼ਰੂਰ ਹੋਈ ਹੋਵੇਗੀ, ਪਰ ਇਹ ਪਹਿਲਾਂ ਤੁਸੀਂ ਐਸਐਸਪੀ ਮੋਹਾਲੀ ਸੰਦੀਪ ਗਰਗ ਤੋਂ ਸੁਣ ਲਓ ਇਹ ਕਿਵੇਂ ਠੱਗੀ ਕਰਦਾ ਸੀ, ਕਿਵੇਂ ਦਾ ਇਹ ਗਰੋਹ ਅੱਗੇ ਚੱਲ ਰਿਹਾ ਹੈ।
ਅਹ ਜਿਹੜਾ ਸੈਕੰਡ ਕੇਸ ਹੈ, ਉਹ Facebook ਦੇ ਰਾਹੀਂ ਠੱਗੀ ਮਾਰਨ ਦਾ ਕੇਸ ਹੈ। ਉਹ 'ਚ ਅ, ਆਪਾਂ ਰੈਗੂਲਰਲੀ ਦੇਖਦੇ ਹਾਂ ਕਿ ਕਾਫੀ ਇਨਫਲੂਐਂਸ਼ੀਅਲ ਬੰਦਿਆਂ ਦੀ ਜਾਂ ਕੋਈ ਸੀਨੀਅਰ ਪੋਲੀਟੀਸ਼ੀਅਨਸ ਦੀ ਜਾਂ ਸੀਨੀਅਰ ਅਫਸਰਸ ਦੀਆਂ ਜਾਅਲੀ Facebook ਆਈਡੀਆਂ ਬਣਾ ਲੈਂਦੇ ਆ ਤੇ ਉਦੋਂ ਬਾਅਦ ਉਹ ਅ, ਉਹਨਾਂ ਦੇ ਦੋਸਤਾਂ ਨੂੰ ਜਾਂ ਉਹਨਾਂ ਦੇ ਅ, ਜਿਹੜੇ ਕੰਟੈਕਟਸ ਹੈ, ਉਹਨਾਂ ਨਾਲ ਤਾਲਮੇਲ ਕਰਦੇ ਆ Facebook ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਹੈ ਕਿਸੇ ਨਾ ਕਿਸੇ ਬਹਾਨੇ। ਤਾਂ ਉਸੇ ਦੀ ਲੜੀ ਦੇ ਵਿੱਚ ਸਾਡੇ ਇੱਕ ਧਿਆਨ ਚ ਆਇਆ ਮੈਟਰ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰਸ ਦੀ ਅ, ਇਹ Facebook ਆਈਡੀ ਜਾਅਲੀ ਬਣਾਉਂਦੇ ਸੀਗੇ ਤੇ ਉਹ ਜਾਅਲੀ Facebook ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ, ਜਿਵੇਂ ਇਸ ਇਸ ਸਪੈਸੀਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਅ, ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ, ਆਰਮੀ ਦੇ ਵਿੱਚ ਹੈ, ਸੀਆਈਐਸਐਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਹੈ, ਉਹ ਅ, ਵੇਚਣਾ ਹੈ, ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ। ਤਾਂ ਉਹ ਲਗੇਜ ਵਗੈਰਾ ਜਾਂ ਫਿਰ ਫਰਨੀਚਰ ਵਗੈਰਾ ਤਾਂ ਕੀ ਹੁੰਦਾ ਸੀ, ਉਹ ਬੰਦਾ ਆਪਦੇ ਪੈ ਅਕਾਊਂਟ 'ਚ ਪੈਸੇ ਪਵਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀਗਾ। ਤਾਂ ਅ, ਇਹ ਸਾਰੇ ਅਕਾਊਂਟ ਸੀਗੇ, ਉਹ ਵੀ ਫੇਕ ਸੀਗੇ ਸਾਰੇ, ਜਿਨ੍ਹਾਂ ਦੇ ਬੈਂਕ ਅਕਾਊਂਟ 'ਚ ਪੈਸੇ ਪਵਾਉਂਦੇ ਸੀ। ਜਿਹੜੇ ਮੋਬਾਈਲ ਨੰਬਰ ਸੀਗੇ, ਉਹ ਵੀ ਫੇਕ ਆਈਡੀਜ਼ ਤੇ ਲਿੱਤੇ ਹੋਏ ਸੀਗੇ। ਇਹ ਇਹ ਵਨ ਆਫ the incident ਸੀ ਜਿਹੜੇ ਸਾਡੇ ਧਿਆਨ 'ਚ ਆਇਆ। ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਹੈ, ਉਹ ਅ, ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ, ਮੁਹੰਮਦ ਕੈਫ ਅ, ਉਰਫ ਕੈਫ। ਇਹ ਇਹ B A B C A final B C A third year ਦਾ ਇਹ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਹਨੇ ਅ, ਪੜ੍ਹਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਇਹ ਤੇ ਵਧੀਆ ਇਹ ਅੱਡ ਅੱਡ ਤਰ੍ਹਾਂ ਦਾ ਇਹਨੇ ਫਰਾਡ ਸ਼ੁਰੂ ਕੀਤਾ ਹੋਇਆ ਸੀਗਾ, ਜਿਵੇਂ ਕਿ Facebook ਫੇਕ ਫੇਕ ਐਡਵਰਟਾਈਜ਼ਮੈਂਟ ਆਪਾਂ ਰੈਗੂਲਰਲੀ ਦੇਖਦੇ ਹੀ ਹਾਂ ਮੀਡੀਆ 'ਚ ਵੀ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆਹ ਸਮਾਨ ਮਿਲਦਾ। ਜਦੋਂ ਬੰਦਾ ਕੰਟੈਕਟ ਕਰਦਾ, ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ, ਤੇ ਉਹ ਬੰਦਾ ਤਾਂ ਕਿ ਭਰੋਸਾ ਡਿਵੈਲਪ ਕਰ ਲੇ ਤੇ ਉਹਦੇ 'ਚ ਟਰਾਂਸਫਰ ਫੀਸ ਦੇ ਨਾਮ ਤੇ ਦਸ ਵੀਹ ਪਰਸੈਂਟ ਉਹ ਤੋਂ ਪਵਾ ਲੈਂਦੇ, ਫਿਰ ਗਾਇਬ ਹੋ ਜਾਂਦੇ ਆ। ਸਿਮਿਲਰਲੀ O L X ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ, ਤੇ ਉਸ ਤੋਂ ਇਲਾਵਾ sale and purchase of old coins, YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ ਓਲਡ ਕੋਇਨਸ the sale and purchase ਦਾ, ਉਹਦੇ ਬੇਸਿਸ ਤੇ ਦਸ ਪਰਸੈਂਟ ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗਾਇਬ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ, ਮੋਬਾਈਲ ਰਾਹੀਂ ਇਹ ਘੱਟ ਵਿਆਜ ਦੇ ਜਿਹੜੇ ਮੈਸੇਜ ਕਰਕੇ ਲੋਨ ਰਾਹੀਂ, ਲੋਨ ਫਰਾਡ ਜਿਹਨੂੰ ਆਪਾਂ ਕਹਿੰਦੇ ਆ ਕਿ ਘੱਟ ਰੇਟ ਤੇ ਲੋਨ ਪ੍ਰੋਵਾਈਡ ਕਰਨ ਦੇ, ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਫੋਨ ਆਫ ਕਰਕੇ। ਤਾਂ ਇਹ ਜਿਹੜਾ ਇਹ ਬੰਦਾ ਸੀ, ਮੇਨ ਬੰਦਾ ਇਹਦੇ ਵਿੱਚ ਇਨਵੋਲਵ ਸੀਗਾ, ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ ਜਾਅਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਅਲੀ ਮੋਬਾਈਲ ਨੰਬਰ ਪ੍ਰੋਵਾਈਡ ਕਰਨ ਵਾਲੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡੀਜ਼ ਵਾਲੇ ਹੁੰਦੇ ਆ, ਇਹਨਾਂ ਦੇ ਫਰਾਡ ਦੇ ਜਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆਓ ਤੁਸੀਂ। ਜਿਹੜੇ ਇਹ ਐਡਵਾਂਸ ਪੈਸਾ ਪਵਾਉਣ ਵਾਲੇ ਜਾਂ ਇਸ ਟਾਈਪ ਦੇ ਵਿੱਚ, ਇਹ ਮੋਸਟਲੀ ਫਰਾਡ ਹੀ ਹੁੰਦੇ ਨੇ। ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ। ਤੁਸੀਂ ਕੋਈ ਆਨਲਾਈਨ ਪਰਚੇਜ਼ ਕਰਨੀ ਹੈ ਤਾਂ ਵੀ ਪਹਿਲਾਂ ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ, ਆਥੈਂਟੀਕੇਟਿਡ ਵੈਬਸਾਈਟਸ ਹੈ, ਉਹਨਾਂ ਤੋਂ ਪਰਚੇਜ਼ ਕਰੋ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਜ਼ ਕਰੋ। ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ ਆ, ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ। ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ ਆ, ਬੈਂਕਸ, ਐਨ ਬੀ ਐਫ ਸੀਜ਼ ਹੈ, ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ।
ਤਾਂ ਇਸ ਸਨ ਐਸਐਸਪੀ mohali Sandeep Garg, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਵੇਂ ਇਹ ਸਾਈਬਰ ਕ੍ਰਾਈਮ ਕਰਦਾ ਸੀ, ਕਿਵੇਂ ਲੋਕਾਂ ਨੂੰ ਆਪਣੇ ਆਪ ਨੂੰ ਪੁਲਿਸ ਅਧਿਕਾਰੀ ਜਾਂ ਵੱਡੇ ਆਰਮੀ ਦਾ ਅਫਸਰ ਦੱਸ ਕੇ ਲੋਕਾਂ ਤੋਂ ਪੈਸੇ ਬਟੋਰਦਾ ਸੀ। ਤਾਂ ਇਦਾਂ ਦੀਆਂ ਆਨਲਾਈਨ ਠੱਗੀਆਂ ਲਗਾਤਾਰ ਜਾਰੀ ਨੇ, ਜਿਸ ਨੂੰ ਲੈ ਕੇ ਪੁਲਿਸ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨਾਂ ਠੱਗਬਾਜ਼ਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦੀ ਹੈ। ਪਰ ਪੁਲਿਸ ਵੱਲੋਂ ਵੀ ਦੱਸਿਆ ਗਿਆ ਕਿ ਹੋਰ ਵੀ ਜਿਹੜੇ ਗਰੋਹ ਦੇ ਮੈਂਬਰ ਨੇ ਪੁੱਛਗਿੱਛ ਜਾਰੀ ਹੈ, ਤਾਂ ਹੋਰ ਵੀ ਉਹਨਾਂ ਨੂੰ ਗਰੋਹਾਂ ਨੂੰ ਕਾਬੂ ਕੀਤਾ ਜਾਵੇਗਾ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਕਿਸੇ ਦੇ ਨਾਲ ਇੱਦਾਂ ਦੀ ਆਨਲਾਈਨ ਠੱਗੀ ਨਾ ਹੋਵੇ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਤੁਹਾਡੇ ਵੀ ਕਿਸੇ ਦੋਸਤ ਮਿੱਤਰ ਦੇ ਨਾਲ ਇੱਦਾਂ ਦੀ ਠੱਗੀ ਨਾ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਦਿਓ ਕਿ ਕਿਵੇਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਭਾਵੇਂ ਪੁਲਿਸ ਵੱਲੋਂ ਵੀ ਇਹ ਦਾਅਵਾ ਕੀਤਾ ਜਾਂਦਾ ਕਿ ਅਸੀਂ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਲਗਾਤਾਰ ਅਪੀਲ ਵੀ ਕਰਦੇ ਹਾਂ, ਅਲੱਗ-ਅਲੱਗ ਅਵੇਅਰਨੈਸ ਕੈਂਪ ਵੀ ਲਗਾਉਂਦੇ ਹਾਂ, ਪਰ ਹਰ ਬੰਦੇ ਦਾ ਫਰਜ਼ ਬਣਦਾ ਕਿ ਅਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਈਏ, ਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਕਿਸੇ ਨਾਲ ਠੱਗੀ ਨਾ ਹੋ ਸਕੇ।